ਵਿਆਹ ਤੋਂ ਬਾਅਦ ਹੁਣ ਕੰਗਣੇ ਦੀ ਤਿਆਰੀ ਆ, ਕੰਗਣਾ ਖੇਡਣ ਦੀ।
ਉਹ ਵੀਰੇ ਮੈਨੂੰ ਉੱਤੇ ਨਾ ਛੱਡਦੀ।
ਨਹੀਂ ਫਿਰ
ਥੋੜੀ ਜਿਹੀ ਅੱਗੇ, ਥੋੜੀ ਜਿਹੀ।
ਜਾਗੋ ਵੀ ਹੋ ਗਈ, ਵਿਆਹ ਵੀ ਹੋ ਗਿਆ, ਹੁਣ ਅੱਜ ਕੰਗਣਾ।
ਲੱਭੋ।
ਸਾਡੀ ਭਾਬੀ ਜਿੱਤੇਗੀ।
ਚਲੋ ਤੇਜ਼ ਤੇਜ਼ ਤੇਜ਼, ਉਹ ਤੇਜ਼, ਚਲੋ ਚਲੋ ਤੇਜ਼।
ਓਏ ਓਏ, ਚੱਕ ਲੈ, ਚੱਕ ਲੈ,
ਉਹ ਨਹੀਂ ਲੱਭਿਆ, ਨਹੀਂ ਲੱਭਿਆ।
ਚੱਕ ਲੈ। ਓਹੋ, ਉਹ ਤਾਂ ਉਧਰ ਆ। ਉਹ ਨਹੀਂ ਭਾਬੀ ਬਾਜ ਕਰਨੇ ਦੀ।
ਤੁਹਾਡੇ ਚ ਅੰਗੂਠੀ ਨਹੀਂ ਪਾਉਂਦੇ?
ਔਰ ਵੀ ਵੀਰੇ ਤੈਂ ਕੱਢ ਚੱਕਣਾ, ਧਿਆਨ ਰੱਖੀ।
ਅੰਗੂਠੀਆਂ
ਉਹਦੇ ਤੈਨੂੰ ਇਸ਼ਾਰਾ ਕਰਤਾ, ਇਸ਼ਾਰਾ ਕਰਤਾ, ਚੱਕ ਲਈ।
ਇਹਨਾਂ ਨੇ ਤਾਂ ਪਾਈ ਨਹੀਂ ਪਾਈ।
ਉਹ ਰੌਂਡੀ ਪਾਉਂਦੇ ਭਾਬੀ। ਆ ਲੈ ਨਾ, ਆ ਲੈ ਰੌਂਡੀ ਆ, ਰੌਂਡੀ ਨਾ ਨਾ ਰੌਂਡੀ। ਹੱਥ ਜੋ ਖੋਲਾ,
नहीं नहीं नहीं,
ਉਹ ਤੂੰ ਹੱਥ ਜੋ ਖੋਲਾ ਭਰਾਵਾ।
ਜਗਜੀਤ, ਹੱਥ ਪਿੱਛੇ ਕਰ।
वो देखो, वो एक हाथ में सिक्का है उनके, देखो बीच में छोड़ दिया। हाँ देखो बीच में देखा। रघुवीर जैसे रघुवीर हाथ देखियो। हाँ रघुवीर सिक्का देख जहां पड़ा है। रघुवीर देख सिक्का देख वहीं पड़ा होगा। रघुवीर देख यहीं पड़ा है। <laughs> ये ले। अरे यार आराम से यार, यार आराम से भाई।
ਵਿਆਹ ਵੀ ਹੋ ਗਿਆ ਖਤਮ ਤੇ ਹੁਣ ਆਏ ਸੀ ਚਾਂਦਨੀ ਚੌਕ। ਵਿਆਹ ਤੋਂ ਦੂਜੇ ਦਿਨ ਹੀ ਕੰਮ ਪੈ ਗਿਆ ਸੀ ਇੱਥੇ, ਕਿਸੇ ਬੰਦੇ ਨੇ ਸੱਦਿਆ ਹੋਇਆ, ਉਹਨੂੰ ਮਿਲਣ ਆਏ ਹੋਏ ਆ। ਚਾਂਦਨੀ ਚੌਂਕ 'ਚ ਤਾਂ ਜਦੋਂ ਮਰਜ਼ੀ ਆ ਜਾਈਏ, ਰਸ਼ ਆਈਂ ਰਹਿੰਦਾ ਵਾ, ਚਾਹੇ ਛੁੱਟੀ ਵਾਲਾ ਦਿਨ ਹੋਵੇ, ਚਾਹੇ ਛੁੱਟੀ ਤੋਂ ਬਗੈਰ ਵਾਲਾ ਹੋਵੇ, ਆਈਂ ਰਸ਼ ਦੱਸਦੇ ਆ। ਗੁਰਦੁਆਰਾ ਸਾਹਿਬ ਵੀ ਨੇ ਇੱਥੇ, ਮੰਦਿਰ ਵੀ ਆ ਤੇ ਲਾਲ ਕਿਲ੍ਹਾ ਵੀ ਨੇੜੇ ਹੀ ਆ। ਉਹ ਸਾਹਮਣੇ ਲਾਲ ਕਿਲ੍ਹਾ ਵਾ, ਲੋਕੀ ਘੁੰਮਣ ਘਾਮਣ ਵੀ ਆਉਂਦੇ ਹੀ ਰਹਿੰਦੇ ਨੇ। ਕਿੰਨਾ ਰਸ਼ ਆ। ਹਾਂ, ਅੰਗਰੇਜ਼ਾਂ ਦੇ ਟਾਈਮ ਦਾ ਟਾਊਨ ਹਾਲ ਦੱਸਦੇ ਆ ਇਹਨੂੰ। ਮੀਟਿੰਗਾਂ ਹੁੰਦੀਆਂ ਹੋਣਗੀਆਂ ਇੱਥੇ।
ਯੋਧਿਆਂ ਬਾਰੇ ਵੀ ਕਿਵੇਂ ਯੋਧਿਆਂ ਨੂੰ ਫੜਨਾ ਜਿਨ੍ਹਾਂ ਨੇ ਆਜ਼ਾਦੀ ਲਈ ਲੜੇ ਨੇ ਜਿਹੜੇ। ਅੱਛਾ ਯਾਰ ਕਿਵੇਂ ਯਾਰ ਹਨਾ, ਕੋਈ ਕਹਿੰਦਾ ਬਾਰ-ਬਾਰ ਗੱਲ ਕਰੀ ਜਾਂਦਾ, ਲਈ ਫਿਰਦੇ ਨੇ ਥ੍ਰੀ ਵੀਲਰ ਵਾਲੇ ਯਾਰ।
तीन तीन दो दो भाई बाहर से ही ले लेते यार, यहाँ फिर जाम मिल जाएगा।
ਬੱਸਾਂ ਵਾਲੇ ਨਾ, ਮੈਂ ਕਹਿੰਦਾ ਆ ਇੱਕ ਫੁੱਟ ਫੁੱਟ ਕਦੇ ਰਾਹ ਤੋਂ ਕੇ ਲੈ ਕੇ ਜਾਂਦੇ ਨੇ ਬੱਸਾਂ ਵਾਲੇ, ਫੁੱਟ ਫੁੱਟ ਕਦੇ ਰਾਹ ਤੋਂ ਕੱਢ ਕੇ ਲੈ ਕੇ ਜਾਂਦੇ ਨੇ ਬੱਸਾਂ ਵਾਲੇ, ਇੰਨਾ ਤੇਜ਼ ਚਲਾਉਂਦੇ ਆ। ਇਹ ਵੀ ਪਤੰਦਰ ਕਿਹੜਾ ਰਿਸਕ ਘੱਟ ਲੈਂਦੇ ਨੇ, ਕੱਟ ਮਾਰ ਮਾਰ ਕੇ ਮੂਹਰੇ ਦੀ ਜਾਂਦੇ ਆ ਉਹਨਾਂ ਦੇ। ਲੈ ਦੇਖੋ, ਐਵੇਂ ਇਹੋ ਜਿਹਾ ਸਾਨੂੰ ਟੇਢਾ ਜਿਹਾ ਕਰਕੇ ਉਹ ਜਾਂਦਾ, ਮੁੜ ਕੇ ਵਿੱਚੋਂ ਨਿਕਲਦੇ ਫਿਰਦਾ ਸਾਡੇ ਵਰਗਾ। ਲੈ ਦੇਖ ਲਓ।
मैं कह रहा था भाई तुम्हें जाम मिलेगा, बाहर से ले लो यार।
ਜਦੋਂ ਅਸੀਂ ਆਏ ਸੀ ਦਿੱਲੀਓਂ, ਜਿਹੜੀ ਗਾਹਾਂ ਵਾਲਾ ਪਾਰਟ ਸੀਗਾ ਉਹ ਮੈਂ ਬਣਾਇਆ, ਬਣਾ ਕੇ ਯਾਨੀ ਕਿ ਮੇਰੇ ਤੋਂ ਡਾਊਨਲੋਡ ਨਹੀਂ ਕਰ ਹੋਇਆ ਅਤੇ ਉਹ ਡਿਲੀਟ ਹੋ ਗਿਆ। ਉਹ ਤੋਂ ਬਾਅਦ ਪਤਾ ਨਹੀਂ ਕਿਵੇਂ ਡਿਲੀਟ ਹੋਇਆ, ਕਿਵੇਂ ਨਹੀਂ ਹੋ ਗਈ, ਸਾਰੀ ਵੀਡੀਓ ਡਿਲੀਟ ਹੋ ਗਈ, ਕਿਤੇ ਵੀ ਨਹੀਂ ਮਿਲੀ ਹੈਗੀ ਮੈਨੂੰ। ਅਤੇ ਫਿਰ ਹੁਣ ਉਦੋਂ ਗਾਹਾਂ ਵਾਲੀ ਸੀਗੀ ਜਿਹੜੀ ਵੀਡੀਓ, ਉਹ ਮੈਂ ਪਾਤੀ ਆ। ਅਤੇ ਜੇ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹਨੇ ਹਜੇ ਤੱਕ ਨਹੀਂ ਕੀਤਾ, ਅਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਅਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।